ਹੜ੍ਹ ਕਾਰਨ ਆਉਣ ਦੇ ਵਿੱਚ ਰੇਤਾਂ ਜ਼ਮੀਨਾਂ ਦੇ ਵਿੱਚ ਬਹੁਤ ਚੜ੍ਹ ਗਈ ਸੀ। ਇਹ ਬਹੁਤ ਬਹੁਤ khalsaaid ਵਾਲਿਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਵਿਚਾਰਿਆਂ ਭਰਾਵਾਂ ਨੇ ਆਣ ਕੇ ਸਾਡੀ ਬਾਂਹ ਫੜੀ ਆ। ਨਹੀਂ ਤਾਂ ਸਾਨੂੰ ਅਜੇ ਤੱਕ ਕੋਈ ਉਮੀਦ ਹੀ ਨਹੀਂ ਸੀ ਹੈਗੀ ਬਣਦੀ ਪੈਲੀ ਸਾਡੀ ਬਣੂਗੀ ਕਿ ਨਾ ਬਣੂਗੀ। ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਡੇ ਪਿੰਡ ਦੇ ਵਿੱਚ ਆਣ ਕੇ ਇਹਨਾਂ ਕੰਮ ਇੰਨਾ ਵਧੀਆ ਕੀਤਾ ਵਾ।
ਤੇ ਹੁਣ ਜ਼ਮੀਨ ਨੂੰ ਪੱਧਰ ਕਰ ਰਹੇ ਆ ਤੇ khalsaaid ਦੀ ਟੀਮ ਆਈ ਹੋਈ ਹੈ, ਲੱਗੀ ਹੋਈ ਆ ਤੇ ਪੈਲੀ ਕਰਾ ਕੇ ਬਣਾਉਂਦੇ, ਪੱਧਰ ਕਰੀ ਜਾਂਦੇ ਆ ਜੀ।
ਇਹ ਜ਼ਮੀਨ ਵੀਰ ਜੀ ਸਾਡੇ ਚੌਂ ਭਰਾਵਾਂ ਦੀ ਹੈਗੀ ਆ ਕੋਈ 15 ਤੋਂ 20 ਏਕੜ, ਤੇ ਜਿਹੜਾ ਹੋਰ ਵੀ ਪਿੰਡ ਦਾ ਰਕਬਾ ਵਾ ਉਹ ਤੇ ਬਹੁਤ ਜ਼ਿਆਦਾ। ਸਾਰਿਆਂ ਦਾ ਮੈਂ ਤਾਂ ਧੰਨਵਾਦ ਕਰਦਾ ਜਿੰਨਾ ਕਿ ਇਹਨਾਂ ਦਾ ਵਿਚਾਰਿਆਂ ਨੇ ਸਾਡਾ ਬਾਂਹ ਫੜੀ ਆ। ਨਹੀਂ ਤਾਂ ਸਾਡੇ ਕਈਆਂ ਘਰ ਇਹੋ ਜਿਹੇ ਸੀ ਵਿਚਾਰੇ ਮਾਤੜ ਬੰਦੇ, ਉਹਨਾਂ ਤੋਂ ਸਾਰੀ ਉਮਰ ਨਹੀਂ ਜ਼ਮੀਨ ਬਣ ਸਕਦੀ, ਵਿੱਚ ਟੋਏ ਟਿੱਬੇ ਪੈ ਗਏ, ਰੇਤਾਂ ਚੜ੍ਹ ਗਈ। ਸਾਰੀ ਇਹਨਾਂ ਵੀਰਾਂ ਨੇ ਆਣ ਕੇ ਬਣਾਈ। ਸਾਰਾ ਸਿਆਲ ਹੀ ਵੀਰਾਂ ਨੂੰ ਹੋ ਗਿਆ ਲੱਗਿਆ ਨੂੰ ਆਣ ਕੇ ਠੰਡ ਦੇ ਵਿੱਚ, ਇਹਨਾਂ ਨਾ ਰਾਤ ਵੇਖੀ ਨਾ ਦਿਨ ਵੇਖੀ। ਹੋਰ ਵੀ ਵੀਰਾਂ ਨੇ, ਸੱਜਣਾ ਮਿੱਤਰਾਂ ਨੇ, ਸਾਰਿਆਂ ਨੇ ਆਣ ਕੇ ਬਹੁਤ ਜ਼ਿਆਦਾ ਸਾਡੀ ਬਾਂਹ ਫੜੀ ਆ। ਪਰ ਇਹਨਾਂ ਦੇ ਬਹੁਤ ਹੀ ਜ਼ਿਆਦਾ ਹਿਸਾਬੋਂ ਬਾਂਹ ਫੜੀ ਆ ਨਾ। ਅਜੇ ਤੱਕ ਵੀ ਵਿਚਾਰੇ ਲੱਗੇ ਆਉਂਦੇ, ਅਜੇ ਵਿਚਾਰੇ ਕਿਹੜੇ ਹਟਣ ਡਏ ਆ, ਅਜੇ ਵੀ ਅਜੇ ਕਰੀ ਆਉਂਦਾ ਇਹ ਕੰਮ।
ਨਹੀਂ ਨਹੀਂ, ਕੋਈ ਉਮੀਦ ਨਹੀਂ, ਸਾਨੂੰ ਉਮੀਦ ਹੈ ਹੀ ਨਹੀਂ ਸਾਡੇ ਤੋਂ, ਉਂਝ ਨਹੀਂ ਸਾਰੀ ਉਮਰ ਬਣਨੀ ਹੈ ਜੀ। ਬਹੁਤ ਬਹੁਤ ਧੰਨਵਾਦ khalsaaid ਦਾ ਜਿਨ੍ਹਾਂ ਨੇ ਆਣ ਕੇ ਸਾਡੀ ਬਾਂਹ ਫੜੀ ਹੋਈ ਆ, ਤੇ ਨਹੀਂ ਤਾਂ ਸਾਡੇ ਤੋਂ ਜ਼ਮੀਨ ਪੱਧਰ ਹੋ ਹੀ ਨਹੀਂ ਸਕਦੀ ਅਜੇ ਤੱਕ ਆਣ ਕੇ।
ਵੀਰ ਜੀ, ਮੈਂ ਹੀ ਤਾਂ ਸਾਰੀ ਉਮਰ ਹੀ ਤੁਹਾਡਾ ਗੁਣ ਭੁਲਾ ਹੀ ਨਹੀਂ ਸਕਦੇ। ਬੀ ਖਾਦ ਵਿਚਾਰਿਆਂ ਸਾਨੂੰ ਕੋਲੋਂ ਦਿੱਤਾ ਵਾ, ਡਰਿੱਲਾਂ ਇਹਨਾਂ ਵਿਚਾਰਿਆਂ ਲੋਕਾਂ ਨੇ ਮੰਗ ਕੇ ਸਾਨੂੰ ਮਕਈਆਂ ਮੂੰਗੀਆਂ ਸਾਨੂੰ ਬੀਜ ਕੇ ਦਿੱਤੀਆਂ। ਅਸੀਂ ਤਾਂ ਸਾਰੀ ਉਮਰ ਦੇਣ ਦੇ ਨਹੀਂ ਸਕਦੇ ਜਿੰਨਾ ਕਿ ਇਹਨਾਂ ਵਿਚਾਰਿਆਂ ਨੇ ਆਣ ਕੇ ਸਾਡੀ ਬਾਂਹ ਫੜੀ ਆ।
ਬਹੁਤ ਬਹੁਤ ਧੰਨਵਾਦ ਤੁਹਾਡਾ। ਜਾਗ ਵੀ ਅੱਗੇ ਉਮੀਦ ਜਾਗ ਵੀ ਜਾ, ਹੁਣ ਸਾਨੂੰ ਥੋੜ੍ਹੀ ਜਿਹੀ ਆਸ ਹੋ ਗਈ ਆ ਵੀ ਚੱਲ ਇਹਦੇ ਵਿੱਚ ਪੱਧਰ ਹੋ ਗਈ, ਬਣ ਕੇ ਕੋਈ ਬੀਜ ਪੈ ਸਕੂਗਾ, ਕੋਈ ਫਸਲ ਤਿਆਰ ਹੋ ਸਕੂਗੀ ਗਾਹਾਂ ਵਾਸਤੇ। ਹਾਂਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ, khalsaaid ਦਾ, ਜਿਨ੍ਹਾਂ ਨੇ ਆਣ ਕੇ ਸਹਿਯੋਗ ਦਿੱਤਾ। ਇਹਨਾਂ ਦਾ ਤਾਂ ਅਸੀਂ ਦੇਣ ਦੇ ਨਹੀਂ ਸਕਦੇ ਸਾਰੀ ਉਮਰ ਜੀ।